ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਤਕਰੀਬਨ ਮੈਂ 10 ਵਜੇ ਇੱਥੇ ਪਹੁੰਚ ਗਿਆ ਸੀ। 10 ਵਜੇ ਦਾ ਹਾਜ਼ਰੀ ਸਟੇਜ ਦੇ ਉੱਪਰ ਹੁਕਮ ਹੋਇਆ ਸੀ ਪ੍ਰਬੰਧਕ ਕਮੇਟੀ ਦਾ। ਮੇਰਾ ਵੀ ਹੁਣ ਦਿਲ ਕਰਦਾ ਵੀ ਇੱਕ ਛੋਟੀ ਜਿਹੀ ਹਾਜ਼ਰੀ ਗਾ ਕੇ ਤੁਹਾਡੀ ਸੇਵਾ ਚ ਲਵਾ ਲਈਏ। ਬਹੁਤ ਮਿਹਰਬਾਨੀ ਹੈ, ਤਹਿ ਦਿਲੋਂ ਧੰਨਵਾਦ। ਹਾਂਜੀ, ਹੋਰ ਨਸ਼ਿਆਂ ਦੀ ਗੱਲ ਕਰਨ ਲੱਗੇ ਆ ਨੌਜਵਾਨ ਵੀਰਾਂ ਨੂੰ, ਸੁਣਿਓ ਜਰਾ ਗੱਲ ਇੱਕ ਇੱਕ ਸੁਣਨ ਵਾਲੀ। ਹੋ ਨਸ਼ਿਆਂ ਦੇ ਕੋਲੋਂ ਅਸੀਂ ਰਹਿੰਦੇ ਬੜੀ ਦੂਰ, ਨਸ਼ਿਆਂ ਦੇ ਕੋਲੋਂ ਬਈ, ਨਸ਼ਿਆਂ ਦੇ ਕੋਲੋਂ ਅਸੀਂ ਰਹਿੰਦੇ ਬੜੀ ਦੂਰ। ਹੋ ਮਿੱਤਰਾਂ ਨੂੰ, ਹੋ ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਹੋ ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਹੋ ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ। ਮਾਮਾ ਜੀ ਸਾਡੇ ਪ੍ਰੇਮ ਸ਼ਰਮਾ ਜੀ, ਤਹਿ ਦਿਲੋਂ ਧੰਨਵਾਦੀ ਹਾਂ ਜੀ। ਮਾਹੀ ਜੀ ਢੋਲਕ ਮਾਸਟਰ ਸਾਡੇ ਆਪਣਾ ਪਰਿਵਾਰ, ਮਿਹਰਬਾਨੀ, thank you, thank you, thank you. ਉਹ ਨਸ਼ਿਆਂ ਦੇ ਕੋਲੋਂ ਅਸੀਂ ਰਹਿੰਦੇ ਬੜੀ ਦੂਰ, ਨਸ਼ਿਆਂ ਦੇ ਕੋਲੋਂ, ਨਸ਼ਿਆਂ ਦੇ ਕੋਲੋਂ ਅਸੀਂ ਰਹਿੰਦੇ ਬੜੀ ਦੂਰ। ਮਿੱਤਰਾਂ ਨੂੰ, ਉਹ ਸੱਜਣਾ ਨੂੰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ। ਜਦੋਂ ਖੇਡਣ ਗਰਾਊਂਡ ਵਿੱਚ ਵੜ ਜਾਈਦਾ, ਵੀ ਜਿੱਥੇ ਅੜ ਕੇ ਪਹਾੜ ਵਾਂਗੂ ਅੜ ਜਾਈਦਾ। ਜਦੋਂ ਖੇਡਣ ਗਰਾਊਂਡ ਵਿੱਚ ਵੜ ਜਾਈਦਾ, ਵੀ ਜਿੱਥੇ ਅੜ ਕੇ ਪਹਾੜ ਵਾਂਗੂ ਅੜ ਜਾਈਦਾ। ਉਹ ਨੀਵੇਂ ਹੋ ਕੇ ਰਹੀਏ, ਨਹੀਂ ਕਰੀਦਾ ਗਰੂਰ, ਨੀਵੇਂ ਹੋ ਕੇ ਰਹੀਏ, ਨੀਵੇਂ ਹੋ ਕੇ ਰਹੀਏ, ਨਹੀਂ ਕਰੀਦਾ ਗਰੂਰ। ਮਿੱਤਰਾਂ ਨੂੰ, ਉਹ ਸੱਜਣਾ ਨੂੰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ। ਅਸੀਂ ਦੁੱਧ ਮੱਖਣਾ ਦੇ ਨਾਲ ਪਾਲਿਆ ਸਰੀਰ, ਸਾਨੂੰ ਅੰਮ੍ਰਿਤ ਵਰਗਾ ਚੰਗਾਇਆ ਮਾਂ ਨੇ ਸੀਰ। ਉਹ ਅਸੀਂ ਦੁੱਧ ਮੱਖਣਾ ਦੇ ਨਾਲ ਪਾਲਿਆ ਸਰੀਰ, ਸਾਨੂੰ ਅੰਮ੍ਰਿਤ ਵਰਗਾ ਚੰਗਾਇਆ ਮਾਂ ਨੇ ਸੀਰ। ਡੁੱਲ ਡੁੱਲ ਪੈਂਦਾ ਸਾਡੇ ਮੁਖੜੇ ਤੋਂ ਨੂਰ, ਡੁੱਲ ਡੁੱਲ ਪੈਂਦਾ, ਡੁੱਲ ਡੁੱਲ ਪੈਂਦਾ ਸਾਡੇ ਮੁਖੜੇ ਤੋਂ ਨੂਰ। ਮਿੱਤਰਾਂ ਨੂੰ, ਉਹ ਸੱਜਣਾ ਨੂੰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ।
ਬੱਲੇ ਦਲਸ਼ੇਰ ਭਾਈ ਜੀ, ਤਹਿ ਦਿਲੋਂ ਧੰਨਵਾਦੀ ਹਾਂ ਜੀ। ਸਾਡੇ ਅੰਕਲ ਜੀ ਸਰਦਾਰ ਬਹਾਦਰ ਸਰਦਾਰ ਜਸਵਿੰਦਰ ਸਿੰਘ ਜੀ ਬੇਅੰਤ ਮਾਇਆ ਦਾ ਮਾਣ ਕਰਕੇ ਨੇ, ਤਹਿ ਦਿਲੋਂ ਧੰਨਵਾਦੀ ਹਾਂ। ਉਹ ਨਿੱਤ ਸਾਡੀਆਂ ਤਾਰੀਫਾਂ ਥਾਂ ਥਾਂ ਹੁੰਦੀਆਂ, ਵੀ ਮਾੜੇ ਕੰਮ ਨਹੀਂ ਕਰੀਦੇ ਇਹ ਤਾਂ ਹੁੰਦੀਆਂ।
ਮਾੜੇ ਕੰਮ ਨਹੀਂ ਕਰੀਦੇ ਤਾਂ ਹੁੰਦੀਆਂ, ਮਾੜੇ ਕੰਮ ਨਹੀਂ ਕਰੀਦੇ ਤਾਂ ਹੁੰਦੀਆਂ।
ਉਹ ਨਿੱਤ ਸਾਡੀਆਂ ਤਾਰੀਫਾਂ ਥਾਂ ਥਾਂ ਹੁੰਦੀਆਂ, ਵੀ ਮਾੜੇ ਕੰਮ ਨਹੀਂ ਕਰੀਦੇ ਇਹ ਤਾਂ ਹੁੰਦੀਆਂ। ਉਹ ਨਿੱਤ ਸਾਡੀਆਂ ਤਾਰੀਫਾਂ ਥਾਂ ਥਾਂ ਹੁੰਦੀਆਂ, ਵੀ ਮਾੜੇ ਕੰਮ ਨਹੀਂ ਕਰੀਦੇ ਇਹ ਤਾਂ ਹੁੰਦੀਆਂ। ਮੰਗਾ ਮਨਜੀਤ ਅਬਿਆਣੇ ਚ ਮਸ਼ਹੂਰ Jagtar Raian Wala, Jagtar Raian Wala ਸਾਰੇ ਜੱਗ ਚ ਮਸ਼ਹੂਰ। ਮਿੱਤਰਾਂ ਨੂੰ ਉਹ ਸੱਜਣਾ ਨੂੰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ। ਨਸ਼ਿਆਂ ਦੇ ਕੋਲੋਂ ਅਸੀਂ ਰਹੀਏ ਬੜੀ ਦੂਰ, ਨਸ਼ਿਆਂ ਦੇ ਕੋਲੋਂ, ਨਸ਼ਿਆਂ ਦੇ ਕੋਲੋਂ ਅਸੀਂ ਰਹੀਏ ਬੜੀ ਦੂਰ। ਮਿੱਤਰਾਂ ਨੂੰ ਸੱਜਣਾ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਉਹ ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ, ਮਿੱਤਰਾਂ ਨੂੰ ਚੜ੍ਹਦੀ ਜਵਾਨੀ ਦਾ ਸਰੂਰ। ਵਧੀਆ ਲੱਗਿਆ ਤਾਂ ਤਾੜੀਆਂ ਜ਼ਰੂਰ ਆਸ਼ੀਰਵਾਦ ਦਿਓ। ਬਹੁਤ ਬਹੁਤ ਮਿਹਰਬਾਨੀ, thank you.